ਦਰਸ਼ਕੋ, ਜਿਹੜੀ ਬੇਰੀ ਤੁਸੀਂ ਦੇਖ ਰਹੇ ਆ, ਇਹ ਬੇਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥੀਂ ਲਾਈ ਸੀ ਤੇ ਗੁਰੂ ਨਾਨਕ ਦੇਵ ਜੀ ਰੋਜ਼ ਇਸ ਬੇਰੀ ਦੇ ਥੱਲੇ ਬਹਿ ਕੇ ਤਪ ਕਰਿਆ ਕਰਦੇ ਸੀ। ਗੁਰੂ ਨਾਨਕ ਦੇਵ ਜੀ ਨੇ ਚੌਦਾਂ ਸਾਲ ਨੌ ਮਹੀਨੇ ਤੇ ਤੇਰਾਂ ਦਿਨ ਇਸ ਬੇਰੀ ਥੱਲੇ ਬਹਿ ਕੇ ਤਪ ਕੀਤਾ ਤੇ ਸੰਗਤਾਂ ਅੱਜ ਵੀ ਸ਼ਰਧਾ ਦੇ ਨਾਲ ਡਿੱਗੇ ਹੋਏ ਫਲ ਪੱਤੇ ਪ੍ਰਸ਼ਾਦ ਮੰਨ ਕੇ ਲੈ ਕੇ ਜਾਂਦੇ ਆ। ਤੇ ਇਸ ਬੇਰੀ ਦੇ ਸਾਹਮਣੇ ਇੱਧਰ ਆ ਇਹ ਬੇਈ, ਜਿਸ ਬੇਰੀ ਦੇ ਬੇਈ ਦੇ ਵਿੱਚ ਗੁਰੂ ਨਾਨਕ ਦੇਵ ਜੀ ਰੋਜ਼ ਇਸ਼ਨਾਨ ਕਰਿਆ ਕਰਦੇ ਸੀ। ਸੋ ਦਰਸ਼ਕੋ, ਇਹ ਉਹ ਬੇਈ ਆ ਜਿਹੜੀ ਬੇਈ ਦੇ ਵਿੱਚ ਗੁਰੂ ਨਾਨਕ ਦੇਵ ਜੀ ਰੋਜ਼ ਇਸ਼ਨਾਨ ਕਰਕੇ ਭੋਰਾ ਸਾਹਿਬ ਥੱਲੇ ਬਹਿ ਕੇ ਤਪ ਕਰਿਆ ਕਰਦੇ ਸੀ ਨਾ। ਤੇ ਇਹ ਉਹੀ ਨਦੀ ਆ, ਕਾਲੀ ਬੇਈ ਆ, ਜਿਹੜੀ ਬੇਈ ਵਿੱਚ ਗੁਰੂ ਨਾਨਕ ਦੇਵ ਜੀ ਤਿੰਨ ਦਿਨ ਅਲੋਪ ਰਹੇ ਸੀ ਤੇ ਤੀਏ ਦਿਨ ਜਦੋਂ ਬਾਹਰ ਆਏ ਸੀ ਤੇ ਉਹਨਾਂ ਨੇ ਮੂਲ ਮੰਤਰ ਦਾ ਜਾਪ ਦਿੱਤਾ ਸੀਗਾ, ਨਾ ਕੋਈ ਹਿੰਦੂ ਨਾ ਕੋਈ ਮੁਸਲਿਮ। ਇਸ ਥਾਂ 'ਤੇ ਗੁਰੂ ਨਾਨਕ ਦੇਵ ਜੀ ਉਹਨਾਂ ਨੇ ਵਿੱਚ ਗਏ ਸੀਗੇ ਤੇ ਇਸ ਤੋਂ ਕਿਲੋਮੀਟਰ ਦੂਰ ਗੁਰਦੁਆਰਾ ਆ, ਉਸ ਗੁਰਦੁਆਰਾ ਉੱਥੇ ਨਿਕਲੇ ਸੀਗੇ ਤੇ ਉੱਥੇ ਗੁਰਦੁਆਰਾ ਬਣਿਆ ਹੋਇਆ ਆ।